ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਨਾ ਅਸੀਂ ਜਦੋਂ ਕਾਰੀਗਰ ਨਹੀਂ ਹੁੰਦੇ ਤੇ ਅਸੀਂ ਕੋਈ ਵਧੀਆ ਚੀਜ਼ ਤਿਆਰ ਕਰ ਲੈਂਦੇ ਤੇ ਸਾਨੂੰ ਖੁਸ਼ੀ ਬੜੀ ਹੁੰਦੀ ਆ। ਮੇਰੇ ਕੋਲ ਨਾ ਇੱਕ ਸ੍ਰੀ ਸਾਹਿਬ ਸੀ ਛੋਟੀ ਆ ਜਿਹੜੀ, ਤੇ ਇਹ ਹੈਗੀ ਸੀ ਬਜ਼ਾਰੀ ਜਿਹੀ, ਤੇ ਇਹਦੀ ਮੁੱਠ ਬਹੁਤ ਹੀ ਜ਼ਿਆਦਾ ਨਾਜ਼ੁਕ ਜਿਹੀ ਸੀ। ਮੈਂ ਉਹ ਮੁੱਠ ਲਾਹ ਕੇ ਤੇ ਇਹਦੀ ਮੁੱਠ ਆਪ ਤਿਆਰ ਕੀਤੀ। ਇਹ ਡਿਊ ਪੌਂਟ ਹੈ, ਦੇਖਣ ਨੂੰ ਇਹ ਮਾਰਬਲ ਲੱਗਦਾ ਬਿਲਕੁਲ, ਲੇਕਿਨ ਹੁੰਦਾ ਇਹ ਪਲਾਸਟਿਕ ਹੈ। ਮੈਂ ਇਹਦੇ ਤਿੰਨ ਪੀਸ ਜੋੜ ਕੇ ਆਪਸ ਦੇ ਵਿੱਚ ਉਹਨੂੰ ਰਗੜ ਰਗੜ ਕੇ, ਘਸਾ ਘਸਾ ਕੇ ਬੜੀ ਮਿਹਨਤ ਕੀਤੀ ਇਹ 'ਤੇ ਮੈਂ, ਔਰ ਇਹਦੀ ਮੁੱਠ ਤਿਆਰ ਕਰ ਦਿੱਤੀ। ਔਰ ਸ਼ੇਪ ਵੀ ਬੜੀ ਵਧੀਆ ਬਣੀ, ਔਰ ਸਫਾਈ ਇਹਦੇ 'ਚ ਇੰਨੀ ਜ਼ਿਆਦਾ ਆਉਂਦੀ ਹੈ ਕਿ ਮਾਰਬਲ ਤੋਂ ਵੀ ਜ਼ਿਆਦਾ, ਹੱਡੀ ਤੋਂ ਵੀ ਜ਼ਿਆਦਾ, ਔਰ ਮਜ਼ਬੂਤੀ ਬਹੁਤ ਜ਼ਿਆਦਾ ਬਣ ਗਈ ਹੈ। ਔਰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਮੈਨੂੰ ਬਣਾ ਕੇ, ਤੇ ਮਜ਼ਬੂਤੀ ਬਹੁਤ ਬਣ ਗਈ ਆ। ਹੁਣ ਇਹ ਜਿਹੜੀ ਕਿਰਪਾਨ ਹੈ ਨਾ, ਇਹ ਵੱਡੀ ਕਿਰਪਾਨ ਵਾਂਗੂ ਕੰਮ ਦੇ ਸਕਦੀ ਆ। ਔਰ ਹੈਰਾਨਗੀ ਦੀ ਗੱਲ ਇਹ ਆ ਕਿ ਇਹ ਸਲਿੱਪ ਬਿਲਕੁਲ ਨਹੀਂ ਕਰਦੀ। ਤਿਲਕਣੀ ਹੈਗੀ ਆ ਦੇਖਣ ਨੂੰ, ਪਰ ਬਿਲਕੁਲ ਸਲਿੱਪ ਨਹੀਂ ਕਰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।